ਤੇ ਗੱਲ ਆਪਾਂ ਮਿੰਟੂ ਜੀ ਕਰਦੇ ਹਾਂ ਥੋੜ੍ਹੀ ਜਿਹੀ ਜਲੰਧਰ ਦੀ ਰਿਚੀ ਟਰੈਵਲ ਵਾਲਿਆਂ ਦੀ। ਉੱਥੇ ਭਾਈ ਸਾਹਿਬ ਸੀਗੇ ਇੱਕ ਤੇ 5.5 ਕਰੋੜ ਦੀ ਠੱਗੀ ਉਹਨਾਂ ਨਾਲ ਕੋਈ ਇਸ ਗੱਲ ਕਰਕੇ ਹੀ ਮਾਰ ਗਿਆ ਵੀ ਲੈ ਤੇਰੀ 10 ਕਰੋੜ ਵਾਲੀ ਸੈਟਲਮੈਂਟ ਆਈ, 5.5 ਕਰੋੜ ਚ ਕਰਾ ਦਿੰਦੇ ਹਾਂ। ਤੇ ਹੈਰਾਨ ਕਰਨ ਵਾਲੀ ਗੱਲ ਇਹ ਹੈ ਵੀ ਰਾਜ ਸਭਾ ਦਾ ਮੈਂਬਰ ਦੱਸ ਕੇ ਉਹ ਠੱਗੀ ਮਾਰ ਗਿਆ ਜੀ।
ਨਹੀਂ, ਆ ਰਿਚੀ ਟਰੈਵਲ ਤੇ ਮੈਂ ਮਤਲਬ ਮਾਫ ਕਰਨਾ, ਇਸ ਖਬਰ ਬਾਰੇ ਤੇ ਮੈਨੂੰ ਇੰਨਾ ਨਹੀਂ ਪਤਾ। ਇਹ ਤੇ ਪਿੱਛੇ ਜੇ ਛਾਪੇ ਪਏ ਸ਼ਾਇਦ ਰਿਚੀ ਟਰੈਵਲ ਵਾਲਿਆਂ ਤੇ ਆ ਪਿੱਛੇ ਜੇ, ਕਿਉਂਕਿ ਈਡੀ ਜਾਂਚ ਕਰ ਰਹੀ ਹੈ ਨਾ ਡੋਂਕੀ ਮਸਲਾ ਜਿਹੜਾ।
ਹੂੰ ਜੀ।
ਛਾਪੇ ਦਾ ਮਤਲਬ ਇਹ ਨਹੀਂ ਹੁੰਦਾ ਕਿ ਕੋਈ ਗੁਨਾਹਗਾਰ ਹੈ।
ਹੂੰ ਇਨਵੈਸਟੀਗੇਸ਼ਨ ਹੈ ਇੱਕ ਉਹਦੇ।
ਇਨਕਮ ਟੈਕਸ ਦੀ ਰੇਡ ਹੈ ਜਿਹੜੀ, ਉਹ ਰਾਣਾ ਗੁਰਜੀਤ ਤੇ ਵੀ ਪੈ ਗਈ, ਆਵਲਾ ਤੇ ਵੀ ਪੈ ਗਏ, ਹੋਰ ਵੀ ਬਹੁਤ ਸਾਰੇ ਲੀਡਰਾਂ ਤੇ ਪਈ ਆ, ਸਿਆਸਤਦਾਨਾਂ ਤੇ ਪੈਂਦੀ ਰਹਿੰਦੀ ਆ।
ਜੀ। ਹੂੰ ਜੀ
ਤਾਂ ਉਹਦਾ ਮਤਲਬ ਇਹ ਨਹੀਂ ਆਪਾਂ ਕਹਿੰਦੇ ਕਿ ਆ ਬਈ ਬੰਦੇ ਨੇ ਹੇਰ ਫੇਰ ਕੀਤੀ ਆ।
ਜੀ ਜੀ।
ਇਹਦਾ ਮੈਂ ਕਿਸੇ ਬਾਰੇ ਇਹ ਨਹੀਂ ਕਹਿੰਦਾ, ਪਰ ਮੈਂ ਰਿਚੀ ਟਰੈਵਲ ਕਿਉਂਕਿ ਨਾਂ ਇਸ ਤਰ੍ਹਾਂ ਦਾ ਹੈ ਕਿ ਜਿਹੜਾ ਤੁਹਾਨੂੰ ਯਾਦ ਰਹਿ ਜਾਂਦਾ, ਤੁਹਾਡੇ ਖੋਪੜ 'ਚ ਕਈ ਚੀਜ਼ਾਂ ਜਿਹੜੀਆਂ ਨੇ ਉਹ ਅੜ ਜਾਂਦੀਆਂ ਨੇ।
ਹੂੰ ਯਾਦ ਰਹਿ ਜਾਂਦਾ। ਹੂੰ
ਤਾਂ ਮੈਂ ਪਿੱਛੇ ਜੇ ਜਿਹੜੀ ਆਹ ਛਾਪੇਮਾਰੀ ਹੋਈ ਆ ਕੁਝ ਸਟੇਟਾਂ ਦੇ ਅੰਦਰ ਡੋਂਕੀ ਕਾਂਡ ਕਰਕੇ, ਉਹਦੇ 'ਚ ਇਹ ਨਾਂ ਦੇਖਿਆ ਸੀਗਾ।
ਹੂੰ
ਉਤੋਂ ਹੁਣ ਤੁਸੀਂ ਇਹ ਨਵੀਂ ਵਧਾਈ ਪੇਸ਼ ਕਰਤੀ ਆ ਕਿ ਜੀ ਆਹ ਹੋ ਗਿਆ।
ਹੂੰ
ਦੇਖੋ, ਸੈਟਲਮੈਂਟ ਦੇ ਨਾਮ ਤੇ ਕਿ ਬਾਈ ਵਨ ਟਾਈਮ ਸੈਟਲਮੈਂਟ ਕਰ ਦਿੰਦੇ ਆ, ਫਿਰ ਰਾਜ ਸਭਾ ਦਾ ਕੋਈ ਮੈਂਬਰ ਹੋਣ ਦਾ ਵੀ ਝਾਂਸਾ ਦੇ।
ਜੀ ਜੀ ਜੀ।
ਤੇ ਤੁਹਾਨੂੰ ਇੰਨੀ ਵੀ ਅਕਲ ਨਹੀਂ ਹੁੰਦੀ ਕਿ ਰਾਜ ਸਭਾ ਮੈਂਬਰ ਚੈੱਕ ਕਰ ਲਓ ਕਿ ਉਹ ਹੈ ਕਿ ਨਹੀਂ? ਤੇ ਜੇ ਹੈ ਕੋਈ, ਉਹ WhatsApp ਤੇ ਵਨ ਟਾਈਮ ਸੈਟਲਮੈਂਟ ਕਰਾਉਂਦਾ ਫਿਰੂਗਾ।
ਨਾਲੇ ਉਹ ਐਂ ਬੈਂਕਾਂ ਦੀ ਸੈਟਲਮੈਂਟ ਕਰਾਉਂਦਾ ਫਿਰ ਉਹ। ਜੀ।
ਮਤਲਬ ਕਿ ਇਹ ਤੇ ਬੜੀਆਂ ਠੱਗੀਆਂ ਠੋਰੀਆਂ ਨੇ ਸਰ, ਬਹੁਤ ਠੱਗੀਆਂ ਠੋਰੀਆਂ ਨੇ।
ਹੂੰ
ਆ ਜਿਹੜੇ ਹੈਗੇ ਨੇ ਗੁਰਿੰਦਰ ਢਿੱਲੋਂ ਜੀ ਡੇਰਾ ਬਿਆਸ ਵਾਲੇ, ਤੇ ਇਹ ਇਹਨਾਂ ਦੇ ਜਿਹੜੇ ਭਾਣਜੇ ਅੰਦਰ ਆ, ਤੇ ਉਹਨਾਂ ਦੇ ਨਾਲ ਅੰਦਰ ਬੈਠੇ ਹੀ ਉਹ ਜਿਹੜਾ ਹੈਗਾ, ਕੀ ਨਾਂ ਉਹਦਾ ਮੈਨੂੰ ਭੁੱਲ ਗਿਆ, ਸਾਊਥ ਦਾ ਸ਼ਾਇਦ, ਕਰਨਾਟਕ ਦਾ ਉਹ, ਉਹਦੇ ਤੇ ਮੈਂ ਸਟੋਰੀ ਵੀ ਕੀਤੀ ਹੋਈ ਆ।
ਹੂੰ
ਤੇ ਉਹ ਅੰਦਰ ਬੈਠੇ ਹੀ ਉਹਨਾਂ ਦੇ ਪਰਿਵਾਰ ਨੂੰ 150 ਕਿ 200 ਕਰੋੜ ਦਾ ਚੂਨਾ ਲਾ ਗਿਆ ਸੀ ਸੈਟਲਮੈਂਟ ਦੇ।
150 200 ਕਰੋੜ।
ਹਾਂਜੀ ਸਰ, ਹਾਂਜੀ ਸਰ।
ਹੂੰ
ਹੁਣ ਕੀ ਕਰੀਏ ਬਾਈ, ਪੜ੍ਹੇ ਲਿਖੇ ਲੋਕ, ਬਿਜ਼ਨਸਮੈਨ, ਤੇ ਉਹਨਾਂ ਨੇ ਇਹੀ ਕਿਹਾ ਹੋਵੇਗਾ 10 ਕਰੋੜ ਤੁਸੀਂ ਦੇਣਾ। ਉਹਦਾ ਵਿੱਚ ਮਾਜ਼ਰਾ ਪਤਾ ਕੀ ਹੁੰਦਾ? ਜਿੱਦਾਂ ਇਹਨਾਂ ਦਾ ਕੋਈ ਪਾਰਟਨਰ ਸੀ, ਉਹ ਇਹ ਗਰੰਟਰ ਸੀ, ਉਹ ਅਮਰੀਕਾ ਭੱਜ ਗਿਆ ਜਾਂ ਬਾਹਰ ਭੱਜ ਗਿਆ ਕਿਤੇ ਕਥਿਤ ਤੌਰ ਤੇ, ਤੇ ਉਹ ਫਸ ਗਏ।
ਹੂੰ ਜੀ। ਹੂੰ
ਉਹ ਕਿਸੇ ਨੂੰ ਪਤਾ ਲੱਗ ਗਿਆ ਹੋਊਗਾ, ਉਹਨੇ ਕਿਹਾ ਜਾਨ ਛੁਡਾ ਦਿੰਦੇ ਤੁਹਾਡੀ।
ਜੀ।
ਤਾਂ ਕਈ ਵਾਰ ਜਾਨ ਛਡਾਉਂਦਾ ਛਡਾਉਂਦਾ ਬੰਦਾ ਜਾਨ ਫਸਾ ਲੈਂਦਾ।
ਫਸਾ ਲੈਂਦਾ।
ਉਤੋਂ ਚੈਕਿੰਗ ਚੂਕਿੰਗ ਚੱਲਦੀ ਪਈ ਆ, ਕਰੋੜਾਂ ਵਾਲੇ ਮਸਲੇ ਭਾਈ ਸਰ, ਕਿਤੇ ਕਰੋੜ ਰੋਡ ਨਾ ਬਣ ਜਾਣ।
ਹੂੰ
ਤੇ ਰੋਡ ਜਿਹੜੀ ਪੋਲੀ ਜੀ ਆਪਣੀ ਚਮੜੀ ਹੁੰਦੀ ਪੈਰ ਵਾਲੀ, ਉਹਨੂੰ ਲੈ ਬਹਿੰਦਾ ਕਈ ਵਾਰ।
ਜੀ। ਬਿਲਕੁਲ।
ਸੋ ਇਸ ਕਰਕੇ ਮੇਰੇ ਖਿਆਲ ਦੇ ਨਾਲ ਕਾਫੀ ਇਹ ਦਿਲਚਸਪ ਮਾਮਲਾ ਹੈ ਕਿ ਰਾਜ ਸਭਾ ਦਾ ਮੈਂਬਰ ਦੱਸ ਕੇ ਕਿ ਰਾਜ ਸਭਾ ਦੇ ਮੈਂਬਰ ਇਸ ਤਰ੍ਹਾਂ ਬੈਂਕਾਂ ਦੀਆਂ ਸੈਟਲਮੈਂਟਾਂ ਕਰਾਉਂਦੇ ਫਿਰਦੇ ਨੇ।
ਹੂੰ
ਉਹ ਥੋੜਾ ਦੇਖਣ ਸਮਝਣ ਦੀ ਗੱਲ ਹੁੰਦੀ ਹੈ।
ਜੀ ਮਿੰਟੂ ਜੀ।